ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਬੰਦਗੀ ਕਰਦਿਆਂ ਸਾਨੂੰ ਉਬਾਸੀਆਂ ਕਿਉਂ ਆਉਂਦੀਆਂ ਹਨ। ਕੀ ਕਾਰਨ ਹਨ ਕਿ ਜਦ ਵੀ ਅਸੀਂ ਨਾਮ ਜਪਣਾ ਹੋਵੇ ਜਾਂ ਬੈਠ ਕੇ ਪੀਰਾਂ ਦਾ ਜਸ ਸੁਣਨਾ ਹੋਵੇ ਤਾਂ ਸਾਨੂੰ ਇੱਕਦਮ ਉਬਾਸੀਆਂ ਆਉਣ ਲੱਗਦੀਆਂ ਹਨ, ਪਰ ਜਦ ਅਸੀਂ ਆਪਣਾ ਕੋਈ ਕੰਮ ਕਰ ਰਹੇ ਹੋਈਏ ਉਦੋਂ ਸਾਡੇ ਨਾਲ ਅਜਿਹਾ ਕੁਝ ਵੀ ਨਹੀਂ ਹੁੰਦਾ। ਉਬਾਸੀਆਂ ਸਿਰਫ ਇਬਾਦਤ ਕਰਨ ਵੇਲੇ ਆਉਣਾ ਅਤੇ ਲਗਾਤਾਰ ਆਈ ਜਾਣੀਆਂ, ਇਹਨਾਂ ਦਾ ਕੀ ਕਾਰਨ ਹੁੰਦਾ ਹੈ? ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਸੰਗਤ ਜੀ, ਪਾਠ ਪੂਜਾ ਕਰਦਿਆਂ, ਪੀਰਾਂ ਦੀ ਇਬਾਦਤ ਕਰਦਿਆਂ ਉਬਾਸੀਆਂ ਆਉਣ ਦੇ ਤਿੰਨ ਕਾਰਨ ਹਨ। ਇਹਨਾਂ ਉਬਾਸੀਆਂ ਪਿੱਛੇ ਜੋ ਤਿੰਨ ਕਾਰਨ ਹਨ, ਉਹਨਾਂ ਬਾਰੇ ਵਿਸਥਾਰ ਨਾਲ ਗੱਲ ਕਰਦੇ ਹਾਂ। ਸੰਗਤ ਜੀ, ਤੁਸੀਂ ਦੇਖਿਆ ਹੋਵੇਗਾ ਕਿ ਕਈ ਵਾਰ ਕਿਸੇ ਨੂੰ ਪੌਣ ਆਉਂਦੀ ਹੈ ਤਾਂ ਉਸ ਦਾ ਸਿਰ ਘੁੰਮਣ ਲੱਗਦਾ ਹੈ ਅਤੇ ਉਹ ਵਿਅਕਤੀ ਖੇਲਣ ਲੱਗ ਜਾਂਦਾ ਹੈ ਅਤੇ ਕਈ ਵਾਰ ਉਸ ਨੂੰ ਬਹੁਤ ਸਾਰੀਆਂ ਉਬਾਸੀਆਂ ਆਉਣ ਲੱਗਦੀਆਂ ਨੇ। ਪਰ ਸੰਗਤ ਜੀ, ਇਹਨਾਂ ਉਬਾਸੀਆਂ ਪਿੱਛੇ ਜੋ ਤਿੰਨ ਕਾਰਨ ਹਨ, ਉਹਨਾਂ ਬਾਰੇ ਗੱਲ ਕਰਦੇ ਹਾਂ। ਪਹਿਲਾ ਕਾਰਨ ਤਾਂ ਇਹ ਹੁੰਦਾ ਹੈ ਕਿ ਸਾਡੀ ਨੀਂਦ ਪੂਰੀ ਨਾ ਹੋਣਾ। ਅਕਸਰ ਨਵੇਂ ਭਗਤ ਜੋ ਭਗਤੀ ਦੀ ਲਾਈਨ ਵਿੱਚ ਅਜੇ ਨਵੇਂ ਹੁੰਦੇ ਨੇ, ਉਹਨਾਂ ਨੂੰ ਸਵੇਰੇ ਉੱਠ ਕੇ ਨਾਮ ਜਪਣ ਦਾ ਅਭਿਆਸ ਨਹੀਂ ਹੁੰਦਾ। ਇਸ ਲਈ ਕਈ ਵਾਰ ਜਦ ਉਹ ਇਬਾਦਤ ਲਈ ਬੈਠਦੇ ਨੇ ਜਾਂ ਨਾਮ ਜਪਣਾ ਸ਼ੁਰੂ ਕਰਦੇ ਨੇ ਤਾਂ ਕੁਦਰਤੀ ਉਹਨਾਂ ਦਾ ਸਰੀਰ ਉਹਨਾਂ ਨੂੰ ਉਬਾਸੀਆਂ ਲਿਆਉਂਦਾ ਹੈ, ਕਿਉਂਕਿ ਅਜੇ ਉਹਨਾਂ ਨੂੰ ਨਾਮ ਅਭਿਆਸ ਦੀ ਆਦਤ ਨਹੀਂ ਪਈ ਹੁੰਦੀ। ਥੋੜ੍ਹਾ ਚਿਰ ਨਾਮ ਜਪਣ ਤੋਂ ਬਾਅਦ ਹੀ ਅਚਾਨਕ ਉਹਨਾਂ ਨੂੰ ਉਬਾਸੀਆਂ ਆਉਣ ਲੱਗਦੀਆਂ ਹਨ। ਤਾਂ ਸੰਗਤ ਜੀ, ਇਹ ਸੀ ਪਹਿਲਾ ਕਾਰਨ। ਹੁਣ ਗੱਲ ਕਰਦੇ ਹਾਂ ਦੂਜੇ ਕਾਰਨ ਦੀ। ਸੰਗਤ ਜੀ, ਦੂਜਾ ਕਾਰਨ ਇਹ ਹੁੰਦਾ ਹੈ ਕਿ ਸਾਡਾ ਇਬਾਦਤ ਵਿੱਚ ਮਨ ਨਾ ਹੋਣਾ। ਭਾਵ ਕਿ ਅਸੀਂ ਇਬਾਦਤ ਕਰਨੀ ਸ਼ੁਰੂ ਤਾਂ ਕਰ ਦਿੱਤੀ, ਪਰ ਸਾਡੇ ਅੰਦਰ ਸਾਡੇ ਇਸ਼ਟ ਲਈ, ਸਾਡੇ ਪੀਰਾਂ ਲਈ ਉਹ ਚਾਅ ਨਹੀਂ ਹੁੰਦਾ। ਅਸੀਂ ਉਤਲੇ ਮਨੋਂ ਨਾਮ ਜਪਦੇ ਹਾਂ ਅਤੇ ਧੱਕੇ ਨਾਲ ਬੈਠ ਕੇ ਬਸ ਆਪਣਾ ਨਿਤਨੇਮ ਕਰਦੇ ਹਾਂ। ਜਦ ਅਸੀਂ ਅਜਿਹਾ ਕਰਦੇ ਹਾਂ ਤਾਂ ਸਾਨੂੰ ਉਬਾਸੀਆਂ ਆਉਂਦੀਆਂ ਹਨ। ਤੁਸੀਂ ਅਕਸਰ ਵੇਖਿਆ ਹੋਵੇਗਾ ਕਿ ਜਦ ਵੀ ਅਸੀਂ ਕੋਈ ਕਿਤਾਬ ਪੜ੍ਹਨ ਲੱਗੀਏ ਅਤੇ ਸਾਡਾ ਪੜ੍ਹਨ ਦਾ ਮਨ ਨਾ ਹੋਵੇ ਤਾਂ ਅਸੀਂ ਬੋਰ ਹੋ ਜਾਂਦੇ ਹਾਂ ਅਤੇ ਸਾਨੂੰ ਆਪਣੇ ਆਪ ਹੀ ਉਬਾਸੀਆਂ ਆਉਣ ਲੱਗਦੀਆਂ ਹਨ। ਉਹ ਕੰਮ ਜਿਸ ਵਿੱਚ ਸਾਡਾ ਮਨ ਨਹੀਂ ਹੁੰਦਾ, ਸਾਡਾ ਧਿਆਨ ਨਹੀਂ ਹੁੰਦਾ ਅਤੇ ਜਦ ਵੀ ਅਸੀਂ ਉਸ ਨੂੰ ਧੱਕੇ ਨਾਲ ਕਰਦੇ ਹਾਂ ਤਾਂ ਵੀ ਉਬਾਸੀਆਂ ਜ਼ਰੂਰ ਆਉਂਦੀਆਂ ਨੇ। ਇਸੇ ਤਰ੍ਹਾਂ ਜਦ ਅਸੀਂ ਪੀਰਾਂ ਦੀ ਇਬਾਦਤ ਸੱਚੇ ਇਸ਼ਕ ਅਤੇ ਚਾਅ ਨਾਲ ਨਹੀਂ ਕਰਦੇ ਤਾਂ ਸਾਨੂੰ ਉਬਾਸੀਆਂ ਆਉਣਗੀਆਂ ਹੀ ਆਉਣਗੀਆਂ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਤੀਜੇ ਕਾਰਨ ਦੀ। ਸੰਗਤ ਜੀ, ਜੇਕਰ ਤੁਹਾਨੂੰ ਨੀਂਦ ਵੀ ਨਹੀਂ ਆਉਂਦੀ ਅਤੇ ਤੁਹਾਡਾ ਪੂਰਾ ਮਨ ਵੀ ਹੈ ਇਬਾਦਤ ਵਿੱਚ ਤੇ ਫਿਰ ਵੀ ਉਬਾਸੀਆਂ ਆਉਂਦੀਆਂ ਹਨ, ਤਾਂ ਇਸ ਦਾ ਕਾਰਨ ਇਹ ਹੁੰਦਾ ਹੈ ਕਿ ਜਦ ਅਸੀਂ ਨਾਮ ਜਪਣਾ ਸ਼ੁਰੂ ਕਰਦੇ ਹਾਂ ਜਾਂ ਪੀਰਾਂ ਦੇ ਕਲਾਮ ਪੜ੍ਹਦੇ ਹਾਂ ਤਾਂ ਸਾਡੇ ਅੰਦਰ ਜੋ ਸੱਤ ਚੱਕਰ ਹਨ, ਉਹਨਾਂ ਚੱਕਰਾਂ ਵਿੱਚ ਹਿਲਜੁਲ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਕੁੰਡਲਿਨੀ ਸ਼ਕਤੀ ਦੇ ਜੋ ਸੱਤ ਚੱਕਰ ਹਨ, ਉਹਨਾਂ ਵਿੱਚ ਜਦ ਹਿਲਜੁਲ ਹੁੰਦੀ ਹੈ ਤਾਂ ਇੱਕ ਊਰਜਾ ਪੈਦਾ ਹੁੰਦੀ ਹੈ। ਸਾਡਾ ਸਰੀਰ ਜੋ ਅਜੇ ਭਗਤੀ ਮਾਰਗ ਤੇ ਨਵਾਂ ਹੁੰਦਾ ਹੈ, ਉਸ ਕੋਲ ਇਸ ਪੈਦਾ ਹੋ ਰਹੀ ਊਰਜਾ ਨੂੰ ਸੋਖਣ ਦੀ ਸਮਰੱਥਾ ਨਹੀਂ ਹੁੰਦੀ।
ਸਾਡਾ ਸਰੀਰ ਆਪਣੀ ਸਮਰੱਥਾ ਅਨੁਸਾਰ ਇਸ ਊਰਜਾ ਨੂੰ ਸੋਖ ਲੈਂਦਾ ਹੈ ਅਤੇ ਬਾਕੀ ਦੀ ਊਰਜਾ ਨੂੰ ਬਾਹਰ ਉਬਾਸੀਆਂ ਰਾਹੀਂ ਕੱਢ ਦਿੰਦਾ ਹੈ। ਕੁਝ ਭਗਤਾਂ ਦੇ ਸਰੀਰ ਨੂੰ ਇਸ ਊਰਜਾ ਕਰਕੇ ਝਟਕੇ ਵੀ ਲੱਗਦੇ ਹਨ ਅਤੇ ਕੁਝ ਦਾ ਸਰੀਰ ਅੱਗੇ ਪਿੱਛੇ ਡੋਲਣ ਲੱਗ ਜਾਂਦਾ ਹੈ। ਸੰਗਤ ਜੀ, ਇਹ ਊਰਜਾ ਜਦ ਵੀ ਸਾਡੇ ਸਰੀਰ ਚੋਂ ਨਿਕਲਦੀ ਹੈ ਤਾਂ ਸਾਨੂੰ ਉਬਾਸੀਆਂ ਆਉਂਦੀਆਂ ਹਨ। ਇਹ ਊਰਜਾ ਚੰਗੀ ਵੀ ਹੋ ਸਕਦੀ ਹੈ ਅਤੇ ਮਾੜੀ ਵੀ। ਜਿਨ੍ਹਾਂ ਭਗਤਾਂ ਵਿੱਚ ਨਕਾਰਾਤਮਕ ਊਰਜਾ ਹੋਵੇ, ਭਾਵ ਕਿਸੇ ਮਾੜੀ ਸ਼ਕਤੀ ਦਾ ਸਾਇਆ ਹੋਵੇ, ਤਾਂ ਉਹਨਾਂ ਵਿੱਚ ਵੀ ਨਕਾਰਾਤਮਕ ਊਰਜਾ ਜੋ ਉਹਨਾਂ ਦੇ ਅੰਦਰ ਮੌਜੂਦ ਹੈ, ਉਹ ਉਬਾਸੀਆਂ ਦੇ ਰੂਪ ਵਿੱਚ ਬਾਹਰ ਆਉਣਾ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦ ਕਿਸੇ ਭਗਤ ਅੰਦਰ ਪੀਰਾਂ ਦੀ ਸ਼ਕਤੀ ਦਾ ਕੁਝ ਅੰਸ਼ ਆਉਂਦਾ ਹੈ ਜਾਂ ਉਸ ਉੱਪਰ ਪੌਣ ਆਉਂਦੀ ਹੈ, ਤਾਂ ਉਹ ਸਾਰੀ ਊਰਜਾ ਨੂੰ ਸਹਿਣ ਨਹੀਂ ਕਰ ਪਾਉਂਦਾ ਅਤੇ ਉਸ ਨੂੰ ਉਬਾਸੀਆਂ ਆਉਂਦੀਆਂ ਹਨ ਤੇ ਇਹ ਊਰਜਾ ਬਾਹਰ ਨਿਕਲਣ ਲੱਗਦੀ ਹੈ। ਤਾਂ ਸੰਗਤ ਜੀ, ਉਬਾਸੀਆਂ ਆਉਣੀਆਂ ਆਮ ਗੱਲ ਹੈ, ਪਰ ਇਬਾਦਤ ਕਰਦੇ ਸਮੇਂ ਉਬਾਸੀਆਂ ਆਉਣ ਦੇ ਇਹ ਤਿੰਨ ਕਾਰਨ ਹੁੰਦੇ ਹਨ। ਆਸ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ ਅਤੇ ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ ਜੀ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।